ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਨਾਮ ਪੜਨਾਂਵ ਤੇ ਔਰ ਇਹ ਸਾਰੇ ਸ਼ਬਦਾਂ ਦੇ ਬਾਰੇ। ਗੁਰਬਾਣੀ ਵਿਆਕਰਣ ਦੇ ਅਨੁਸਾਰ ਸ਼ਬਦਾਂ ਦੀ ਵੰਡ ਅੱਠ ਰੂਪਾਂ ਦੇ ਵਿੱਚ ਕੀਤੀ ਗਈ ਹੈ, ਜਿਨ੍ਹਾਂ ਦਾ ਆਹ ਹੇਠਾਂ ਵੇਰਵਾ ਦਿੱਤਾ ਗਿਆ। ਅੱਠ ਕਿਹੜੇ ਆ? ਪਹਿਲਾ ਹੈ ਨਾਮ, ਦੂਜਾ ਹੈ ਪੜਨਾਂਵ, ਤੀਜਾ ਹੈ ਕਿਰਿਆ, ਚੌਥਾ ਹੈਗਾ ਵਿਸ਼ੇਸ਼ਣ, ਪੰਜਵਾਂ ਹੈ ਕਿਰਿਆ ਵਿਸ਼ੇਸ਼ਣ, ਛੇਵਾਂ ਹੈਗਾ ਸੰਬੰਧਕ, ਸੱਤਵਾਂ ਹੈਗਾ ਯੋਜਕ, ਕੰਜੰਕਸ਼ਨ, ਔਰ ਅੱਠਵਾਂ ਹੈਗਾ ਵਿਸਮਿਕ। ਸਾਧ ਸੰਗਤ, ਜੋ ਨਾਮ ਹੈ, ਨਾਮ, ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਥਾਂ ਦਾ, ਵਸਤੂ ਦਾ, ਜੀਵ ਦਾ ਪਤਾ ਚੱਲੇ ਤਾਂ ਉਸ ਨੂੰ ਕੀ ਕਹਿੰਦੇ ਆ? ਨਾਮ ਕਿਹਾ ਜਾਂਦਾ। ਉਹਨੂੰ ਨਾਮ ਕਿਹਾ ਜਾਂਦਾ, ਆਖਿਆ ਜਾਂਦਾ। ਜਿਵੇਂ ਹੁਣ ਕਹੋ ਵੀ ਦਿਆਲ ਸਿੰਘ ਔਰ ਲੱਕੜੀ ਹੈ, ਭੇਡ, ਲੋਹਾ, ਇਹ ਸਾਰੇ ਕੀ ਹੈ? ਇਹ ਵਸਤੂਆਂ ਨੇ ਔਰ ਇਹਨਾਂ ਤੋਂ ਸਾਨੂੰ ਪਤਾ ਲੱਗਦਾ ਵੀ ਇਹਨਾਂ ਦੇ ਆਹ ਨਾਮ ਹੈ, ਭਾਵ ਇਹ ਨਾਮ ਨੇ, ਵਸਤੂ ਦਾ ਨਾਮ ਹੋ ਗਿਆ। ਇਹ ਅੱਗੇ ਫਿਰ ਅੱਗੇ ਪੰਜ ਕਿਸਮ ਦੇ ਹੁੰਦੇ ਨਾਮ ਜਿਹੜੇ ਨੇ, ਅੱਗੇ ਫਿਰ ਪੰਜ ਕਿਸਮ ਦੇ ਹੁੰਦੇ ਆ, ਜਿਹਦੇ ਚ ਵੇਖੋ, ਪਹਿਲਾ ਹੈਗਾ ਵਿਸ਼ੇਸ਼ ਨਾਮ। ਵਿਸ਼ੇਸ਼ ਨਾਮ ਗੁਰੂ ਰਾਮਦਾਸ ਸਾਹਿਬ, ਇਹ ਵਿਸ਼ੇਸ਼ ਨਾਮ ਹੋ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਵੀ ਵਿਸ਼ੇਸ਼ ਨਾਮ ਹੋ ਗਿਆ। ਸ਼੍ਰੀ ਮੁਕਤਸਰ ਸਾਹਿਬ ਵਿਸ਼ੇਸ਼ ਨਾਮ ਹੋ ਗਿਆ। ਅੱਗੇ ਫਿਰ ਆਮ ਨਾਮ ਹੋ ਗਏ। ਆਮ ਨਾਮ ਜਿਹੜੇ ਸਾਰੇ ਆ, ਘੋੜਾ ਹੈ, ਕੁੱਤਾ ਹੈ, ਮੱਝ ਹੈ, ਗਊ ਹੈ, ਬੱਕਰੀ, ਇਹ ਸਾਰੇ ਨਾਮ ਨੇ। ਅੱਗੇ ਹੈ ਇਕੱਠਵਾਚਕ ਨਾਮ, ਜਿਹੜੇ ਇਕੱਠੀ ਚੀਜ਼ ਨੂੰ, ਇਕੱਠ ਨੂੰ ਨਾਮ ਕਹੀਏ, ਉਹਨੂੰ ਅਸੀਂ ਇਕੱਠਵਾਚਕ ਨਾਮ ਕਹਿੰਦੇ। ਜਿਵੇਂ ਆਪਾਂ ਸਿੰਘ ਸਭਾ ਹੈ, ਇਹ ਕੀ ਹੈ? ਇਕੱਠਵਾਚਕ ਨਾਮ। ਇਹ ਨਾਮ ਹੈ, ਪਰ ਇਹ ਇਕੱਠਵਾਚਕ ਨਾਮ ਹੈ, ਕਲੈਕਟਿਵ ਨਾਮ। ਅੱਗੇ ਜਮਾਤ ਹੈ, ਕਲਾਸ ਜਿਹਨੂੰ ਕਹਿੰਦੇ ਆ, ਉਹ ਇਕੱਠ ਹੁੰਦਾ, ਇਸ ਕਰਕੇ ਇਹ ਵੀ ਇਕੱਠਵਾਚਕ ਨਾਮ ਚ ਆ ਗਿਆ, ਜਮਾਤ। ਅੱਗੇ ਵਸਤਵਾਚਕ ਨਾਮ। ਹੁਣ ਵਸਤਵਾਚਕ ਨਾਮ ਕਿਹੜੇ ਆ? ਜਿਵੇਂ ਲੱਕੜੀ ਹੈ, ਲੋਹਾ ਆ, ਗਲਾਸ ਹੈ ਆਦਿ। ਨਾਮ ਤੇ ਇਹ ਹੈ ਲੋਹਾ ਜਿਹੜਾ ਹੈਗਾ ਨਾਮ ਦੇ ਵਿੱਚ ਤੇ ਆਇਆ, ਪਰ ਇਹ ਹੁਣ ਕੀ ਹੋ ਗਿਆ? ਇਹਨੇ ਵਸਤਵਾਚਕ ਨਾਮ 'ਚ ਸ਼ਾਮਲ ਹੋ ਗਿਆ। ਠੀਕ ਹੈ। ਅੱਗੇ ਹੈਗਾ ਜੀ ਭਾਵਵਾਚਕ ਨਾਮ। ਹੁਣ ਭਾਵਵਾਚਕ ਨਾਮ, ਸੇਵਾ ਕਿੱਥੇ ਕਿੱਥੇ ਹੁੰਦੀ ਹੈ? ਦਿਸਦੀ ਨਹੀਂ। ਸੇਵਾ ਕੀ ਭਾਵਵਾਚਕ, ਭਾਵ ਦੇ ਨਾਲ ਪਤਾ ਲੱਗਦਾ ਵੀ ਸੇਵਾ। ਪ੍ਰੇਮ ਹੈ, ਪ੍ਰੇਮ ਹੈ, ਇਹ ਵੀ ਭਾਵਵਾਚਕ ਆ ਗਿਆ, ਭਾਵ ਹੀ ਪਤਾ ਲੱਗਦਾ। ਸਰਦੀ ਦਾ ਵੀ ਅਸੀਂ ਭਾਵ ਹੀ ਸਮਝ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਗਰਮੀ ਦਾ ਵੀ ਇਵੇਂ ਹੀ ਆ। ਸੋ ਇਹ ਹੈ ਸੇਵਾ, ਪ੍ਰੇਮ, ਸਰਦੀ, ਗਰਮੀ, ਭਾਵਵਾਚਕ ਨਾਮ, ਇਹਨੂੰ ਭਾਵਵਾਚਕ ਨਾਮ ਕਹਿੰਦੇ ਆ। ਅੱਗੇ ਹੈ ਪੜਨਾਂਵ। ਨਾਮ ਦੇ ਜਿਹੜੇ ਸੀ ਪੰਜ ਕਿਸਮ ਦੇ ਸੀ ਅੱਗੇ, ਉਹਨਾਂ ਨੂੰ ਇਹ ਆਪਾਂ ਕੰਪਲੀਟ ਕਰ ਲਿਆ। ਅੱਗੇ ਪੜਨਾਂਵ ਆ ਗਏ। ਜਿਹੜੇ ਸ਼ਬਦ ਨਾਂਵ ਦੀ ਥਾਂ ਵਰਤੇ ਜਾਣ, ਉਹਨਾਂ ਨੂੰ ਪੜਨਾਂਵ ਕਹਿੰਦੇ ਆ, ਪੜਨਾਂਵ ਕਹਿੰਦੇ ਆ। ਜਿਵੇਂ ਮੈਂ, ਉਹ, ਤੁਸੀਂ, ਇਹ ਕੋਈ ਵੀ ਨਾਂ ਹੋਏਗਾ। ਮੰਨ ਲਓ ਮੈਂ ਆ, ਮੇਰਾ ਨਾਮ ਹੈ, ਤਾਂ ਮੈਂ ਉੱਥੇ ਆਪਦੇ ਨਾਂ ਤੇ ਇਹ ਕਰੂੰਗਾ, ਮੈਂ ਆ ਜਾਊਂਗਾ, ਠੀਕ ਹੈ। ਤੇ ਉਹ ਆ ਗਿਆ, ਜਿਵੇਂ ਮੰਨ ਲਓ ਦਿਆਲ ਸਿੰਘ, ਤਾਂ ਆਪਾਂ ਉਹਨੂੰ ਕਹਾਂਗੇ ਦਿਆਲ ਸਿੰਘ, ਤੇ ਉਹ ਉਹਦੀ ਥਾਂ ਤੇ ਜੇ ਵਰਤਿਆ ਜਾਵੇ ਪੜਨਾਂਵ, ਤਾਂ ਉਹ ਆ ਜਾਏਗਾ। ਹਰ ਥਾਂ ਤੇ ਦਿਆਲ ਸਿੰਘ, ਦਿਆਲ ਸਿੰਘ ਨਹੀਂ ਕਰ ਸਕਦੇ। ਇੱਕ ਵਾਰੀ ਦਿਆਲ ਸਿੰਘ ਕਰਾਂਗੇ, ਅੱਗੇ ਉਹਦੀ ਕਹਾਣੀ ਲਿਖਣੀ ਹੈ, ਗੱਲਬਾਤ ਕਰਨੀ ਹੈ, ਤਾਂ ਉਹ ਉਹ ਹੀ ਆਈ ਜਾਊਗਾ। ਉਹਦੀ ਥਾਂ ਤੇ ਵਰਤਿਆ ਗਿਆ, ਨਾਮ ਦੀ ਥਾਂ ਤੇ ਜਿਹੜਾ ਵਰਤਿਆ ਗਿਆ ਉਹ ਪੜਨਾਂਵ ਹੈ। ਤੁਸੀਂ, ਇਹ ਵੀ ਕਿਤੇ ਨਾਮ ਹੈ, ਉਹਨੂੰ ਫਿਰ ਆਪਾਂ ਵਾਰ-ਵਾਰ ਉਸ ਨਾਮ ਤੇ ਨਹੀਂ ਪੁਕਾਰਾਂਗੇ। ਇੱਕ ਵਾਰੀ ਲਿਆ, ਉਦੋਂ ਬਾਅਦ ਤੁਸੀਂ ਆਹ ਕਰੋ, ਤੁਸੀਂ, ਤੁਸੀਂ, ਤੁਸੀਂ ਨਾਲ ਚੱਲੀ ਜਾਏਗਾ। ਇਹ ਜਿਹੜਾ ਹੈ ਨਾਮ ਦੀ ਥਾਂ ਤੇ ਵਰਤੇ ਜਾਂਦੇ ਆ, ਇਹ ਪੜਨਾਂਵ ਆ ਗਏ। ਅੱਗੇ ਜਿਹੜੇ ਪੜਨਾਂਵ ਵੀ ਹੈ, ਇਹ ਵੀ ਛੇ ਕਿਸਮ ਦੇ ਆ। ਇਹਨਾਂ ਦੀਆਂ ਵੀ ਅੱਗੇ ਕਿਸਮਾਂ ਛੇ ਆ, ਜਿਹਦੇ ਵਿੱਚ ਆ ਗਿਆ ਪੜਨਾਂਵ ਜਿਹੜੇ ਆ ਛੇ ਦੇ ਹੁੰਦੇ ਆ, ਜਿਵੇਂ ਪੁਰਖਵਾਚੀ, ਜਿਹੜੇ ਪੁਰਖ ਨਾਲ, ਪਰਸਨਲ ਮਨੁੱਖ ਦੇ ਨਾਲ ਸੰਬੰਧ ਆ, ਪੁਰਖਵਾਚੀ ਉਹਨੂੰ ਕਹਿੰਦੇ ਪੜਨਾਂਵ। ਸੰਬੰਧਵਾਚੀ ਪੜਨਾਂਵ, ਸੰਬੰਧਵਾਚੀ ਪੜਨਾਂਵ, ਅੱਗੇ ਪ੍ਰਸ਼ਨਵਾਚੀ ਪੜਨਾਂਵ, ਨਿਜਵਾਚੀ ਪੜਨਾਂਵ, ਨਿਸ਼ਚੈਵਾਚੀ ਪੜਨਾਂਵ, ਫਿਰ ਅਨਿਸ਼ਚੈਵਾਚੀ ਪੜਨਾਂਵ। ਇਹਨਾਂ ਛੇ ਦਾ ਜਿਹੜਾ ਹੈ, ਛੇ ਆ ਗਈਆਂ। ਛੇਆਂ ਦਾ ਵਿਸਤਾਰ ਜਿਹੜਾ ਹੈ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਉਹਨੂੰ ਅੱਗੇ ਆਪਾਂ ਉਹਨੂੰ ਵਿਸਤਾਰ ਦੇ ਨਾਲ ਕਰਾਂਗੇ। ਸਾਧ ਸੰਗਤ, ਇਹ ਜਿਹੜੀ ਹੈ ਪਹਿਲੀ ਵੀਡੀਓ ਹੈ, ਇਸ ਤੋਂ ਬਾਅਦ ਉਹ ਸੈਕੰਡ ਵੀਡੀਓ ਦੇ ਵਿੱਚ ਜਿਹੜੇ ਅੱਗੇ ਵਿਸਤਾਰ ਚੱਲਦਾ ਜਾਊ। ਇਹ ਇਨੀਸ਼ੀਅਲ ਸਟੇਜ ਦੇ ਉੱਤੇ ਗੱਲਾਂ ਜਿਹੜੀਆਂ ਸਮਝਣ ਵਾਲੀਆਂ ਹੁੰਦੀਆਂ ਨੇ, ਕਿਉਂਕਿ ਜੇ ਇਹਨਾਂ ਦੀ ਸਮਝ ਨਾ ਆਏ ਤਾਂ ਅੱਗੇ ਕਿਵੇਂ ਆਏਗੀ? ਇਸ ਕਰਕੇ ਬੇਸਿਕ ਤੋਂ ਸ਼ੁਰੂ ਕਰਕੇ ਆਪਾਂ ਉੱਪਰ ਨੂੰ ਚੱਲਣਾ ਹਰ ਇੱਕ ਚੀਜ਼ ਨੂੰ, ਫਿਰ ਉਹਦੀ ਆਪਾਂ ਨੂੰ ਸਮਝ ਆਉਂਦੀ ਜਾਏਗੀ। ਜੇ ਇਹਦੀ ਸਮਝ ਨਹੀਂ ਤੇ ਅੱਗੇ ਆਪਾਂ ਨੂੰ ਕੀ ਸਮਝ ਆਉਣੀ ਆ? ਇਸ ਕਰਕੇ ਇਹ ਪਹਿਲੀ ਤੋਂ ਆਪਾਂ ਸ਼ੁਰੂ ਕੀਤਾ। ਗੁਰਬਾਣੀ ਦਾ ਜਿਹੜਾ ਹੈ ਇਹ ਆਧਾਰ ਹੀ ਹੈ, ਇਹ ਇਸੇ ਤਰ੍ਹਾਂ ਹੀ ਅੱਗੇ ਚੱਲਣਾ। ਉਹਦੇ 'ਚ ਸਾਰੇ ਇਹੀ ਆਉਣਗੇ, ਨਿਸ਼ਚੈਵਾਚਕ ਪੜਨਾਂਵ ਕੀ ਹੈ, ਨਿਜਵਾਚੀ ਪੜਨਾਂਵ ਕੀ ਹੈ, ਔਰ ਉਹਨੂੰ ਆਪਾਂ ਫਿਰ ਵਾਰ ਵਾਰ ਉਹਨਾਂ ਨੂੰ ਪੜ੍ਹਾਂਗੇ ਤੇ ਫਿਰ ਆਪਾਂ ਅੱਗੇ ਚੱਲਾਂਗੇ। ਸੋ ਸਾਧ ਸੰਗਤ, ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।